ਇੱਥੇ ਸੱਪ ਹੋਣਾ, ਵੇਖੀਂ ਭਲਾ ਕਿਤੇ, ਗਟਾਰਾਂ ਡਈਆਂ, ਸੱਪ ਨਾ ਹੋਵੇ। ਸਾਡੇ ਜੀ ਪ੍ਰਸ਼ਾਸਨ ਅੱਗੇ ਇਹੋ ਹੀ ਰਿਕਵੈਸਟ ਹੈ, ਇੱਕ ਬੇਨਤੀ ਆ ਕਿ ਜਿਹੜਾ ਜਦੋਂ ਪਹਿਲਾਂ 88 'ਚ ਹੜ੍ਹ ਆਇਆ ਸੀ, ਉਦੋਂ ਜਿਹੜਾ ਪਾਣੀ ਆ ਪਿੰਡ ਜਿਹੜਾ Nikki Niko Saran ਉਹ ਤੇ ਸਾਰਾ ਡੁੱਬ ਚੁੱਕਾ ਜੀ। ਉੱਥੇ ਤੱਕ ਚਲੋ ਪਹਿਲਾਂ ਵੀ ਪਾਣੀ 88 'ਚ ਵੀ ਹੜ੍ਹ ਆਇਆ ਸੀ, ਉਦੋਂ ਆਫਤ ਤਾਂ ਬਹੁਤ ਜ਼ਿਆਦਾ ਆਈ ਸੀ। ਪਰ ਜਿਹੜਾ ਇਹ ਹੜ੍ਹ ਆਇਆ ਜੀ ਹੁਣ 2025 ਦੇ ਵਿੱਚ, ਇਹ ਹੜ੍ਹ ਜਿਹੜਾ ਜੀ ਬਹੁਤ ਹੀ ਮਾੜਾ ਵਾ। ਜਿਹੜੇ ਨਿੱਕੋ ਸਰਾਂ ਦਾ ਜਿਹੜਾ ਪਿੰਡ ਆ, ਆਹ ਵੇਖੋ ਜੀ ਡੇਰੇ, ਕਦੀ ਇੱਥੇ ਪਾਣੀ ਜਿਹੜਾ, ਇੱਥੇ ਪਾਣੀ ਨਹੀਂ ਸੀ ਆਇਆ ਕਦੀ। ਇਹ ਵੀ ਜਿਹੜੇ ਡੇਰੇ ਆ, ਇਹ ਜਿਹੜੇ ਡੁੱਬ ਚੁੱਕੇ ਆ ਜੀ। ਜਿਹੜਾ ਦਿਨੋਂ ਦਿਨ ਜਿਹੜਾ ਪਾਣੀ ਆ, ਉਹ ਵੱਧਦਾ ਜਾ ਰਿਹਾ ਜੀ ਪਾਣੀ ਦਾ ਪੱਧਰ। ਬਾਕੀ ਇੱਕ ਸੰਸਥਾ ਅੱਗੇ ਮੇਰੀ ਰਿਕਵੈਸਟ ਆ, ਬੇਨਤੀ ਆ, ਇਹੋ ਹੀ ਆ ਕਿ ਪਿੰਡ ਰੱਤਾ ਬਦਾਲ ਉੱਥੋਂ ਪੈਂਦਾ ਜੀ ਸਾਰਾ 5 ਕਿਲੋਮੀਟਰ, ਉੱਥੇ ਇੱਕ ਮਾਤਾ ਤੇ ਇੱਕ ਬਜ਼ੁਰਗ ਆ ਜੀ, ਦੋਨੇ ਹੀ। ਉਹ ਦੋਨਾਂ ਦੇ ਇਸ ਤਰ੍ਹਾਂ ਉਹ ਕਹਿੰਦੇ ਵੀ ਸਾਡਾ ਜਿਹੜਾ ਸੰਪਰਕ ਸਾਰਾ ਟੁੱਟ ਚੁੱਕਾ ਵਾ, ਜਿਹੜਾ ਫੋਨ ਆ ਉਹ ਵੀ ਜਿਹੜਾ ਅੱਜ ਦੀ ਦਿਹਾੜੀ ਤੱਕ ਚੱਲੇਗਾ, ਵੇਖੋ 2 ਵਜੇ ਤੱਕ, 2:30 ਵਜੇ ਤੱਕ ਚੱਲਦਾ ਵਾ, ਬਾਅਦ ਵਿੱਚ ਉਹ ਵੀ ਜਿਹੜਾ ਵਾ ਫੋਨ ਬੰਦ ਹੋ ਜਾਣਾ ਜੀ। ਤੇ ਰਿਕਵੈਸਟ ਨਾਲੇ ਬੇਨਤੀ ਹੈ ਵੀ ਪ੍ਰਸ਼ਾਸਨ ਅੱਗੇ ਆ ਵੀ ਜਿਹੜਾ ਵੀ ਕੋਈ ਸੇਵਾ ਕਰਦਾ ਵਾ ਜਾਂ ਆਉਂਦਾ ਨਾ, ਉਹ ਜਿਹੜਾ ਵਾ ਜਿਹੜੇ ਸੜਕਾਂ ਤੇ ਬੰਦੇ ਖਲੋਤੇ ਆ ਨਾ, ਉਹਨੂੰ ਕੋਈ ਚੀਜ਼ ਦੇਣ ਦੀ ਕਿਰਪਾਲਤਾ ਨਾ ਕਰੋ। ਇਹੋ ਕਿਰਪਾਲਤਾ ਕਰਨੇ ਆ, ਰਿਕਵੈਸਟ ਕਰਨੇ ਆ ਕਿ ਜਿਹੜਾ ਬੋਟ ਰਾਹੀਂ ਤੁਸੀਂ ਜਾਓ ਉਧਰਲੇ ਬੰਨੇ, ਉਧਰਲੇ ਬੰਨੇ ਬੋਟ ਰਾਹੀਂ ਜਾ ਕੇ ਉਹਦੇ ਤੱਕ ਜਿਹੜਾ ਵਾ ਰਸਤੇ ਆ, ਪਾਣੀ ਆ, ਜੋ ਵੀ ਖਾਣ ਵਾਸਤੇ ਰਸਦ ਦੇਣੀ ਆ, ਉੱਥੇ ਪਹੁੰਚਾਓ। ਇਹ ਜਿਹੜੇ ਕਈ ਬੰਦੇ ਆਣ ਕੇ ਖਲੋਤੇ ਨੇ, ਉਹ ਸੜਕਾਂ ਤੇ ਖਲੋਤੇ ਆ, ਉਹ ਪ੍ਰਸ਼ਾਦਾ ਵੀ ਛਕੀ ਜਾਂਦੇ ਨੇ ਤੇ ਉਹ ਪਾਣੀ ਵੀ ਪੀ ਜਾਂਦੇ ਆ, ਕੁਝ ਲੈ ਆਉਂਦੇ ਨੇ। ਉੱਥੋਂ ਤੱਕ ਜਿਹੜਾ ਜਿਹਨੂੰ ਲੋੜ ਆ ਨਾ, ਉਹਦੇ ਤੱਕ ਉੱਪੜਨਾ ਚਾਹੀਦਾ। ਜਿਹੜਾ ਕੋਈ ਕੋਠਿਆਂ ਤੇ ਚੜ੍ਹਿਆ, ਜਿਹਦੇ ਕੋਲ ਹੜ੍ਹ ਦੇ ਵਿੱਚ ਨਹੀਂ ਨਿਕਲਿਆ ਗਿਆ, ਪ੍ਰਸ਼ਾਸਨ ਅੱਗੇ ਵੀ ਬੇਨਤੀ ਆ ਵੀ ਉਹਦੀ ਹੈਲਪ ਕੀਤੀ ਜਾਵੇ, ਉਹਨੂੰ ਲਿਆਂਦਾ ਜਾਵੇ। ਜਿਹੜਾ ਪਾਣੀ ਦਾ ਪੱਧਰ ਆ, ਜੇ ਤੀਜੇ ਚੌਥੇ ਦਿਨ ਪਾਣੀ ਦਾ ਪੱਧਰ ਵਧਣ ਡਿਆ ਜੀ, ਘਟਣ ਨਹੀਂ ਡਿਆ। ਸਭ ਤੋਂ ਜ਼ਿਆਦਾ ਜਿਹੜਾ ਵਾ 88 ਦੇ ਹੜ੍ਹ ਨਾਲੋਂ ਜਿਹੜਾ ਵਾ ਇਹ ਪਾਣੀ ਵਧਿਆ ਵਾ, ਘਟਿਆ ਨਹੀਂ ਆ। ਹੋਰ ਦੱਸ ਰਹੇ ਨੇ ਵੀ ਪਾਣੀ ਜਿਹੜਾ ਵਾ ਵਧਣ ਡਿਆ ਜ਼ਿਆਦਾ, ਜਿਹੜਾ 1 ਫੁੱਟ ਹੋ ਗਿਆ, 2 ਫੁੱਟ ਹੋ ਗਿਆ, 3 ਫੁੱਟ ਹੋ ਗਿਆ।
ਤੇ ਜਿਹੜਾ ਇਹੋ ਹੀ ਰਿਕਵੈਸਟ ਮੈਂ ਫੇਰ ਕਰਕੇ ਕਹਿਣਾ ਵਾਂ, ਬਾਰ-ਬਾਰ ਬੇਨਤੀ ਇਹੋ ਹੀ ਕਰਨਾ ਵਾਂ, ਜਿਹੜੀਆਂ ਵੀ ਸੰਸਥਾ ਸੇਵਾ ਕਰ ਰਹੀਆਂ ਨੇ ਉਹ ਕਿਰਪਾ ਕਰਕੇ ਇੱਕ ਥਾਂ ਸਮਾਨ ਰੱਖਣ, ਜਿਵੇਂ ਟਾਹਲੀ ਸਾਹਿਬ ਜਾਂਦੇ ਆ ਉੱਥੇ ਰੱਖ ਕੇ ਬੋਟ ਰਾਹੀਂ ਜਾ ਕੇ ਸਮਾਨ ਰੱਖ ਕੇ ਉਹਨਾਂ ਤੱਕ ਪਹੁੰਚਾਇਆ ਜਾਏ ਤੇ ਜਿਹਨੂੰ ਸਹੂਲਤ ਆ, ਜਿਹਨੂੰ ਲੋੜ ਆ, ਦੂਜੇ ਨੂੰ ਨਾ ਦਿੱਤਾ ਜਾਵੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਪਾਣੀ ਅੰਦਰੋਂ ਬਹੁਤ ਜ਼ਿਆਦਾ ਵੱਧ ਗਿਆ, 2-2 ਫੁੱਟ, 3 ਫੁੱਟ ਵੱਧ ਗਿਆ ਤੇ ਡੁੱਬ ਗਿਆ ਇਲਾਕਾ ਨੇ, ਵੀਡੀਓ ਤੇ ਵੇਖੋ।
ਲੈਵਲ ਹੋ ਗਿਆ।
ਮੈਂ ਸਭ ਸਭ ਸਭ
ਝੋਨੇ 2-2 ਫੁੱਟ ਥੱਲੇ ਹੋ ਗਏ ਆ।
ਹੂੰ।
ਝੋਨੇ ਥੱਲੇ।
ਬੱਦਲ ਪਾਦੀ ਫੇਰ ਚੜ ਗਿਆ।
ਸੜਕਾਂ ਵਿੱਚ 4-4, 5-5 ਫੁੱਟ ਉੱਚੇ ਹੋ ਗਈਆਂ ਨਾ ਉਦੋਂ ਨਾਲੋਂ ਹੁਣ।
ਝੋਨਾ
ਮੈਂ ਨਾ ਉਹਦੇ ਨਾਲ ਕਿਤੇ ਜ਼ਿਆਦਾ ਪਾਣੀ ਆ ਗਿਆ ਜੀ। ਵੀਡੀਓ ਇੱਥੇ ਨਹੀਂ ਅਜੇ ਆਇਆ, ਉਹ ਰੋਡ ਆਉਣ ਨੂੰ ਆਣਾ ਅਜੇ। ਉਹ ਉੱਥੇ
ਕੱਲ ਪਾਣੀ ਨਿੱਕੀ ਨਿੱਕੋ ਨਾਲ ਪਰੇ ਵਗਦਾ ਸੀ, ਅੱਜ ਇੱਥੇ ਵਗਣ ਡਿਆ।
ਸਾਡੇ ਦੇ ਕੱਲ ਦਾ ਆਇਆ ਜ਼ਿਆਦਾ।
ਦੇਖੋ ਜੀ, ਆ ਸਾਡਾ ਘਰ ਆ, ਪੂਰਾ ਇਹ ਵਕਤ ਡੁੱਬ ਚੁੱਕਾ ਆ। ਝੋਨਾ ਸਾਡਾ ਸਾਰਾ ਡੁੱਬ ਚੁੱਕਾ ਆ, ਪਾਣੀ ਦਾ ਪੱਧਰ ਵੱਧ ਰਿਹਾ ਹੈ। ਤੇ ਉਹੀ ਆ, ਇੱਥੋਂ ਇੱਕ ਤੀੜ ਖਾਨਾ ਆਉਂਦਾ ਵਾ, ਜਿਹੜੀ ਮਨੀੜ ਆਉਂਦੀ ਹੈ, ਇਹ ਹੁੱਲੜਬਾਜੀ ਬੜਾ ਕਰਦੀ ਹੈ। ਇਹਨੂੰ ਰੋਕਿਆ ਜਾਵੇ, ਕਿਉਂਕਿ ਰਾਤ ਕੋਈ ਇੱਥੇ ਡੇਰੇ ਤੇ ਨਹੀਂ ਹੁੰਦਾ, ਚੋਰੀ ਵੀ ਹੋ ਸਕਦੀ ਹੈ, ਕੁਝ ਵੀ ਹੋ ਸਕਦਾ ਹੈ। ਬਿਨਾਂ ਮਤਲਬੋਂ ਜਿਹੜੇ ਆਉਂਦੇ ਨੇ ਇੱਥੇ, ਉਹ ਨਹੀਂ ਆਉਣੇ ਚਾਹੀਦੇ। ਇੱਥੇ ਨਾਕਾ ਲੱਗਣਾ ਚਾਹੀਦਾ ਬਾਹਰ, ਪੁੱਛ ਕੇ ਆਵੇ ਜਿੰਨੇ ਆਉਣਾ ਗਾਂਹ।
ਨੁਕਸਾਨ ਕਿੰਨਾ ਕੁ ਹੋ ਗਿਆ ਜੀ?
ਨੁਕਸਾਨ ਤੇ ਬਹੁਤ ਹੋ ਗਿਆ ਜੀ ਨੁਕਸਾਨ ਤੇ। ਜ਼ਿਮੀਂਦਾਰ ਤੇ ਮਰ ਗਿਆ ਸਮਝੋ, ਜ਼ਿਮੀਂਦਾਰ ਤੇ ਮਰ ਗਿਆ। ਵੇਖੋ, ਕੱਖ ਨਹੀਂ ਦੀਦਾ, ਆਪਾਂ ਪਾਣੀ ਪਾਣੀ ਦੀਦਾ, ਚਾਰ ਚਫੇਰੇ ਵੇਖ ਲਓ, ਪਾਣੀ ਪਾਣੀ ਦੀਦਾ।